ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਲੈ ਕੇ ਆਏ ਆ ਇੱਕ ਨਵੀਂ ਵੀਡੀਓ, ਜਿਹਦੇ ਵਿੱਚ ਆਪਾਂ ਜਿਹੜੇ ਸਲਾਦ ਦੇ ਤੌਰ ਤੇ ਵਰਤੇ ਜਾਂਦੇ ਆ ਆਪਣੇ ਵੰਗੇ ਔਰ ਖੀਰੇ, ਇਹ ਬੀ ਲਾਵਾਂਗੇ। ਜਿਵੇਂ ਆ ਬੀ ਆਪਣੇ ਕੋਲੇ ਵੰਗਿਆਂ ਦਾ ਹੈ ਔਰ ਇਹ ਖੀਰੇ ਲਾਵਾਂਗੇ। ਬਿਲਕੁਲ ਦੇਸੀ ਬੀ ਆ, ਜਿਹੜੇ ਦੇਸੀ ਖੀਰੇ ਹੁੰਦੇ ਆ ਉਹੀ ਲਾਵਾਂਗੇ ਆਪਾਂ। ਇਹ ਲਾਉਣੇ ਕਿਵੇਂ ਆ, ਅੱਜ ਤੁਹਾਨੂੰ ਦਿਖਾਉਂਦੇ। ਇਹ ਜਿਹੜੇ ਬੀ ਆਪਾਂ ਲਾਵਾਂਗੇ ਗਮਲੇ ਦੇ ਵਿੱਚ ਲਾਵਾਂਗੇ, ਬਿਲਕੁਲ ਘਰ ਵਾਸਤੇ ਖਾਣ ਨੂੰ ਆਰਗੈਨਿਕ ਤਰੀਕੇ ਨਾਲ ਲਾਵਾਂਗੇ। ਇਹ ਆਪਾਂ ਗਮਲੇ ਦੇ ਵਿੱਚ ਲਾਉਣ ਲੱਗੇ ਆ। ਗਮਲੇ ਦੇ ਵਿੱਚ ਉਹ ਪਿਛਲੀ ਵੀਡੀਓ ਦੇ ਤਰ੍ਹਾਂ ਜਿਵੇਂ ਤੁਸੀਂ ਵੇਖੀਆਂ ਹੀ ਆ, ਉਹਦੇ ਵਿੱਚ ਆਪਾਂ ਕੀ ਆ ਮਿੱਟੀ ਪਾਉਂਦੇ ਆ, ਰੂੜੀ ਜਿਹੜੀ ਪੁਰਾਣੀ ਆਪਣੀ ਉਹ ਪਾਈ ਸੀ, ਔਰ ਸਰ੍ਹੋਂ ਦੀ ਖਲ ਤੇ ਕਲੀ, ਇਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਆਪਾਂ ਪਾ ਕੇ ਮਿਕਸ ਕਰ ਲਿਆ। ਇਹ ਸਾਰੀਆਂ ਮਿਕਸ ਕਰਕੇ ਗਮਲਾ ਤਿਆਰ ਕਰ ਲਿਆ। ਇਹਨੂੰ ਲਾਉਣਾ ਕਿਵੇਂ ਆ? ਇਹਨੂੰ ਹੁਣ ਪਹਿਲਾਂ ਬੀ ਨਹੀਂ ਆਪਾਂ ਲਾਉਣੇ ਜੀ, ਪਹਿਲਾਂ ਇਹਨੂੰ ਲਾਵਾਂਗੇ ਆਪਾਂ ਪਾਣੀ। ਇਹਨੂੰ ਪਾਣੀ ਦਾ ਭਰ ਲੈਣਾ ਆਪਾਂ। ਇਹ ਪਾਣੀ ਜਦੋਂ ਜੀਰ ਜੂਗਾ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਬੀ ਲਾਵਾਂਗੇ, ਜਦੋਂ ਇਸ ਸਲਾਬ ਦੇ ਵਿੱਚ ਲਾਉਣੇ ਆ। ਇਹ ਜਿੰਨਾ ਚਿਰ ਆਪਣਾ ਪਾਣੀ ਆ ਗਮਲੇ ਦੇ ਵਿੱਚ ਜੀਰਦਾ, ਜਿਵੇਂ ਪਿਛਲੀ ਵੀਡੀਓ ਦੇ ਵਿੱਚ ਆਪਾਂ ਗਵਾਰਾ ਤੁਹਾਨੂੰ ਦੱਸਿਆ ਜੀ, ਗਵਾਰਾ ਲਾਇਆ ਸੀ, ਗਵਾਰਾ ਆਪਣਾ ਪੂਰਾ ਵਧੀਆ ਤਿਆਰ ਹੋ ਗਿਆ। ਆਪਣਾ ਸੀਜ਼ਨ ਸੀਗਾ, ਕਣਕ ਵੱਢੀ ਪਹਿਲਾਂ, ਉਦੋਂ ਬਾਅਦ ਤੂੜੀ ਬਣਾਉਂਦੇ ਸੀਗੇ, ਟਾਈਮ ਨਹੀਂ ਲੱਗਿਆ, ਇਹਦੀ ਸੰਭਾਲ ਨਹੀਂ ਹੋਈ ਚੰਗੀ ਤਰ੍ਹਾਂ। ਕੁਛ ਬੂਟੇ ਇਹਦੇ ਵਿੱਚੋਂ ਨਾ ਮੱਚ ਗਏ ਆ। ਇਹ ਆਪਣਾ ਗਵਾਰਾ ਜਿਹੜੇ ਬੂਟੇ ਹੋਏ ਆ ਉਹ ਸੋਹਣੇ ਚੱਲ ਪਏ ਆ। ਇਹਨਾਂ ਦੇ ਹੁਣ ਪਾਣੀ ਪੂਣੀ ਤੇ ਇਹਨਾਂ ਨੂੰ ਜਿਹੜੀ ਰੂੜੀ ਆ ਥੋੜ੍ਹੀ ਥੋੜ੍ਹੀ ਹੋਰ ਦਿਆਂਗੇ। ਉਸ ਤੋਂ ਬਾਅਦ ਆਪਣਾ ਪਾਣੀ ਜਿਹੜਾ ਹੈ ਜੀਰ ਗਿਆ, ਹੁਣ ਆਪਾਂ ਲਾਉਣੇ ਇਹਦੇ 'ਚ ਬੀਜ। ਪਹਿਲਾਂ ਲਾਵਾਂਗੇ ਵੰਗਿਆਂ ਦੇ ਬੀਜ। ਮੈਂ ਗਮਲੇ 'ਚ ਲਾਉਣ ਲੱਗਿਆ, ਇਸ ਕਰਕੇ ਪੰਜ ਪੰਜ ਸੱਤ ਸੱਤ ਬੀਜ ਲਾਉਂਗਾ। ਇਹ ਵੀ ਇਸ ਤਰ੍ਹਾਂ ਨੱਪ ਦੇਣੇ ਆ ਬਸ। ਪਾਣੀ ਜਿਹੜਾ ਜੀਰ ਗਿਆ ਆਪਣਾ, ਪਾਣੀ ਜੀਰਿਆ ਹੈ, ਬੀਜ ਰੱਖੋ ਤੇ ਬਸ ਨੱਪ ਦਿਓ, ਉੱਤੇ ਥੋੜ੍ਹੀ ਜਿਹੀ ਮਿੱਟੀ ਪਾ ਦਿਓ। ਵੰਗਿਆਂ ਦੇ ਬੀਜ ਜਿਹੜੇ ਆਪਾਂ ਅੱਧੇ ਚ ਲਾਤੇ ਆ, ਅੱਧੇ ਚ ਲਾਵਾਂਗੇ ਖੀਰਿਆਂ ਦੇ ਬੀਜ। ਖੀਰੇ ਦਾ ਬੀਜ ਵੀ ਇਸੇ ਤਰ੍ਹਾਂ ਹੀ ਲਾਉਣਾ ਆਪਾਂ। ਇਹ ਮੈਂ ਘਰੇ ਬਸ ਸਲਾਦ ਦੇ ਤੌਰ ਤੇ ਖਾਣ ਨੂੰ ਲਾਉਣ ਲੱਗਿਆ ਥੋੜ੍ਹੇ ਥੋੜ੍ਹੇ। ਇਹ ਹੈ ਖੀਰਿਆਂ ਦੇ ਬੀਜ, ਕੁਛ ਨੂੰ ਦਵਾਈ ਲੱਗੀ ਹੋਈ ਹੈ ਤੇ ਕੋਈ ਬਿਨਾਂ ਦਵਾਈ ਤੋਂ ਆ। ਆਪਾਂ ਜਿਹੜੇ ਬਿਨਾਂ ਦਵਾਈ ਵਾਲੇ ਲਾਵਾਂਗੇ ਉਸੇ ਤਰੀਕੇ ਨਾਲ ਹੀ ਇਹ ਬਸ ਬੀਜ ਰੱਖੋ ਤੇ ਉੱਤੇ ਮਿੱਟੀ ਪਾ ਦਿਓ। ਅੱਧੇ ਦੇ ਵਿੱਚ ਆਪਾਂ ਇਹ ਲਾ ਦੇਣੇ ਆ।
ਇਹ ਬੀਜ ਆ ਜਿਹੜੇ ਆਪਾਂ ਲਾਤੇ ਆ, ਅੱਧੇ ਵੰਗੇ ਲਾਏ ਆ ਤੇ ਅੱਧੇ ਲਾਤੇ ਖੀਰੇ ਆਪਾਂ। ਇਹਨੂੰ ਆਪਾਂ ਜਦੋਂ ਉੱਗ ਆਏ, ਉੱਗਣ ਤੋਂ ਬਾਅਦ ਇਹ ਵੇਲਾਂ ਬਣਦੀਆਂ ਹੁੰਦੀਆਂ ਇਹਨਾਂ ਦੀਆਂ। ਵੇਲਾਂ ਆਪਾਂ ਜਿਵੇਂ ਮੇਰੇ ਆ ਦਰਖਤ ਹੈਗਾ, ਇਹ ਲੱਗਿਆ ਹੋਇਆ, ਮੈਂ ਗਮਲਾ ਇੱਥੇ ਮੁੱਢ 'ਚ ਇਹਦੇ ਦਰਖਤ ਤੇ ਰੱਖ ਕੇ ਤੇ ਰੱਸੀ ਦੀ ਸਹਾਇਤਾ ਨਾਲ ਇਹਨਾਂ ਨੂੰ ਵੇਲਾਂ ਨੂੰ ਉੱਪਰ ਚੜ੍ਹਾ ਦੂੰਗਾ ਇਹਨਾਂ ਦੇ। ਤੁਹਾਡੇ ਅਗਰ ਨਹੀਂ ਕੋਈ ਦਰਖਤ ਹੈਗਾ ਤੇ ਕੰਧ ਦੇ ਨਾਲ ਤੁਸੀਂ ਰੱਖ ਸਕਦੇ ਹੋ, ਕੰਧ ਦੇ ਉੱਪਰੋਂ ਰੱਸੀ ਪਾ ਕੇ ਵੇਲਾਂ ਕੰਧ ਦੇ ਨਾਲ ਲਮਕਾ ਸਕਦੇ ਹੋ। ਬਸ ਇਹ ਖਿਆਲ ਰੱਖਣਾ ਵੀ ਕੰਧ ਜਿਹੜਾ ਉਹ ਛਾਂ ਰਵੇ, ਕੰਧ ਤੇ ਧੁੱਪ ਨਾ ਪੈਂਦੀ ਹੋਵੇ ਸਿੱਧੀ ਡਾਇਰੈਕਟ, ਨਹੀਂ ਤਾਂ ਵੱਲਾਂ ਮੱਚਣ ਦਾ ਡਰ ਰਹਿੰਦਾ। ਇਹ ਸੀ ਆਪਣੇ ਅੱਜ ਦੀ ਜਿਹੜੀ ਆਪਣਾ ਸਲਾਦ ਵਾਸਤੇ ਵਰਤਦੇ ਹਾਂ ਖੀਰਾ ਤੇ ਵੰਗਾ। ਇਹ ਬਿਲਕੁਲ ਔਰਗੈਨਿਕ ਤਰੀਕੇ ਨਾਲ ਆਪਾਂ ਘਰੇ ਖਾਣ ਵਾਸਤੇ ਉਗਾਉਣਾ, ਤੁਸੀਂ ਵੀ ਉਗਾ ਸਕਦੇ ਹੋ। ਤੇ 20-20 ਰੁਪਏ ਦਾ ਪੈਕਟ ਆਉਂਦਾ, ਵਿੱਚ ਬਹੁਤ ਬੀਜ ਹੁੰਦੇ ਆ ਇਹਦੇ, ਤੇ ਤੁਸੀਂ ਘਰੇ ਉਗਾ ਸਕਦੇ ਹੋ। ਇਵੇਂ ਹੀ ਇਸੇ ਤਰੀਕੇ ਨਾਲ ਕਿਸੇ ਵੀ ਕੰਧ ਦੇ ਨਾਲ ਰੱਖ ਲਓ, ਜਾਂ ਕੋਈ ਤੁਹਾਡੇ ਵੀ ਇਹ ਫੁੱਲਾਂ ਵਾਲਾ ਇਸ ਤਰ੍ਹਾਂ ਦਾ ਟਾਹਣੀਆਂ ਵਾਲਾ ਜ਼ਿਆਦਾ ਦਰਖਤ ਹੈਗਾ ਭਾਰਾ, ਤੇ ਉਹਦੇ ਤੇ ਵੱਲਾਂ ਚੜ੍ਹਾ ਸਕਦੇ ਹੋ। ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।